ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਮਿਹਰ ਤੇ ਬਖਸ਼ਿਸ਼ ਖੰਡ ਵਿੱਚ ਆਤਮਿਕ ਬਲ ਮੁੱਖ ਤਾਕਤ ਹੁੰਦੀ ਹੈ। ਇਸ ਅਵਸਥਾ ਵਿੱਚ ਮਨੁੱਖ ਦੇ ਅੰਦਰ ਅਕਾਲ ਪੁਰਖ ਤੋਂ ਬਿਨਾਂ ਕੋਈ ਦੂਜਾ ਨਹੀਂ ਰਹਿ ਸਕਦਾ। In the sphere of grace, spiritual power is the main force. None can have access there. ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਇਸ ਖੰਡ ਵਿੱਚ ਬਹੁਤ ਬਲਵਾਨ, ਨਿਰਭੈ ਸੂਰਮੇ ਰਹਿੰਦੇ ਹਨ। ਸੂਰਮਿਆਂ ਤੋਂ ਬਿਨਾਂ ਇੱਥੇ ਹੋਰ ਕੋਈ ਨਹੀਂ ਪਹੁੰਚ ਸਕਦਾ। ਇਹਨਾਂ ਯੋਧਿਆਂ ਵਿੱਚ ਸਰਬ ਵਿਆਪੀ ਵਾਹਿਗੁਰੂ ਪੂਰੀ ਤਰ੍ਹਾਂ ਨਿਵਾਸ ਕਰਦਾ ਹੈ। None but powerful, brave warriors who are inspired by God's consciousness can abide there. ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾਹਿ। ਇਸ ਅਵਸਥਾ ਵਿੱਚ ਪਹੁੰਚੇ ਹੋਏ ਮਨੁੱਖ ਦਾ ਮਨ ਨਿਰੋਲ ਅਕਾਲ ਪੁਰਖ ਦੀ ਵਡਿਆਈ ਵਿੱਚ ਪਰੋਤਾ ਰਹਿੰਦਾ ਹੈ। ਇਹਨਾਂ ਵਡਭਾਗੀਆਂ ਤੇ ਸੁੰਦਰ ਆਤਮਿਕ ਰੂਪਾਂ ਦਾ ਪੂਰੀ ਤਰ੍ਹਾਂ ਕਥਨ ਕਰਨਾ ਅਸੰਭਵ ਹੈ। There devotional, spiritual equanimity, tranquility and serenity dwells. Their exquisite charm and fascinating beauty is beyond depiction. ਨਾ ਉਹ ਮਰੈ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਜਿਨ੍ਹਾਂ ਦੇ ਦਿਲ ਅੰਦਰ ਅੰਤਰਜਾਮੀ ਵਾਹਿਗੁਰੂ ਵਸ ਜਾਂਦਾ ਹੈ, ਉਹ ਵਿਨਾਸ਼ ਰਹਿਤ ਹੋ ਜਾਂਦੇ ਹਨ। ਉਹਨਾਂ ਨੂੰ ਮਾਇਆ, ਭਰਮ ਠੱਗ ਨਹੀਂ ਸਕਦੇ। Neither they die nor go astray, those who have united with God. ਤਿੱਥੈ ਭਗਤ ਵਸੈ ਕੇ ਲੋਕ, ਕਰੈ ਆਨੰਦ ਸੱਚਾ ਮਨ ਸੋਏ। ਉੱਥੇ ਕਈ ਲੋਕਾਂ ਦੇ ਭਗਤ ਜਨ ਤੇ ਪ੍ਰਭੂ ਦੇ ਪਿਆਰੇ ਵਸਦੇ ਹਨ। ਉਹ ਆਪਣੇ ਪ੍ਰਭੂ ਨੂੰ ਮਨ ਵਿੱਚ ਵਸਾ ਮਹਾ ਆਨੰਦ ਮਾਣਦੇ ਹਨ। Worshippers from other several spheres abide there with the Lord installed in their mind. They are celestially blessed. ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਸੱਚਖੰਡ ਵਿੱਚ ਆਕਾਰ ਰਹਿਤ ਪਰਮਾਤਮਾ ਵਸਦਾ ਹੈ। ਉਹ ਰਚਨਾ ਕਰੀ ਜਾਂਦਾ ਹੈ ਅਤੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਸਭ ਨੂੰ ਨਿਹਾਲ ਕਰਦਾ ਹੈ। In the realm of truth abides the formless, eternal, supreme God. He creates, looks after, bestows his kind glance upon them. ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੇ ਤਾ ਅੰਤ ਨ ਅੰਤ।
ਸੱਚਖੰਡ ਵਿੱਚ ਕਈ ਖੰਡ, ਮੰਡਲ ਅਤੇ ਬ੍ਰਹਿਮੰਡ ਹਨ। ਭਾਵ ਉਸ ਤੋਂ ਬਾਹਰ ਕੋਈ ਖੰਡ ਮੰਡਲ ਨਹੀਂ। ਜੇ ਕੋਈ ਪੁਰਸ਼ ਪ੍ਰਭੂ ਦੇ ਖੰਡਾਂ ਮੰਡਲਾਂ ਦਾ ਵਰਣਨ ਕਰਨਾ ਚਾਹੇ ਤਾਂ ਉਹ ਨਹੀਂ ਕਰ ਸਕਦਾ, ਕਿਉਂਕਿ ਉਸ ਦੇ ਅੰਤ ਦਾ ਕੋਈ ਅੰਤ ਨਹੀਂ। In that region there are all continents, universes and solar systems. If anybody tries to explain it, he realizes that circle of creation is boundless. ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਇੱਥੇ ਕਈ ਲੋਕ, ਜਿਵੇਂ ਇੰਦਰਲੋਕ, ਬ੍ਰਹਮ ਲੋਕ ਆਦਿ ਰਚੇ ਪਏ ਹਨ। ਇਨ੍ਹਾਂ ਸਭਨਾਂ ਭਵਨਾਂ ਵਿਚਕਾਰ ਵਿਹਾਰ ਉਸੇ ਤਰ੍ਹਾਂ ਚੱਲ ਰਿਹਾ ਹੈ ਜਿਵੇਂ ਪ੍ਰਭੂ ਹੁਕਮ ਕਰਦਾ ਹੈ। In that realm, regions are immense and innumerable. There are universes beyond universes, and all are obedient to his will. ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਪ੍ਰਭੂ ਉਹਨਾਂ ਨੂੰ ਬਹੁਤ ਪ੍ਰਸੰਨ ਹੋ ਕੇ ਵੇਖਦਾ ਹੈ ਅਤੇ ਉਹਨਾਂ ਨੂੰ ਆਨੰਦ ਦੇਣ ਵਾਸਤੇ ਵਿਚਾਰ ਕਰਦਾ ਹੈ। ਹੇ ਨਾਨਕ, ਉਸ ਖੰਡ ਦੀ ਅਵਸਥਾ ਦਾ ਬਿਆਨ ਕਰਨਾ ਬਹੁਤ ਕਠਿਨ ਹੈ। He watches over them in bliss and contemplates to give them happiness. O Nanak, it is hard to narrate the story of that realm. ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਜਤ ਰੂਪੀ ਦੁਕਾਨ ਹੋਵੇ, ਧੀਰਜ ਸੁਨਿਆਰਾ ਬਣੇ, ਮਨੁੱਖ ਦੀ ਆਪਣੀ ਮਤ ਅਹਿਰਨ ਹੋਵੇ। ਇਸ ਮਤ ਰੂਪੀ ਅਹਿਰਨ ਉੱਤੇ ਗਿਆਨ ਰੂਪੀ ਹਥੌੜਾ ਵੱਜੇ। Let purity and modesty be the furnace and patience the goldsmith. Comprehension should be an anvil and the divine knowledge should be the tools. ਭਉ ਖਲਾ ਅਗਨ ਤਪ ਤਾਉ। ਅਕਾਲ ਪੁਰਖ ਡਰ ਧੌਂਕਣੀ ਹੋਵੇ, ਕਾਲ ਕਮਾਈ ਅੱਗ ਹੋਵੇ। The fear of God be your bellows and austerity be the fire. ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਪ੍ਰੇਮ ਦਾ ਭਾਂਡਾ ਹੋਵੇ ਤੇ ਇਸ ਭਾਂਡੇ ਵਿੱਚ ਪ੍ਰਭੂ ਦੇ ਨਾਮ ਦਾ ਅੰਮ੍ਰਿਤ ਪਾਇਆ ਜਾਏ। ਇਸ ਤਰ੍ਹਾਂ ਸੱਚੀ ਟਕਸਾਲ ਵਿੱਚ ਪਰਮਾਤਮਾ ਦੇ ਸ਼ਬਦ ਨੂੰ ਘੜਿਆ ਜਾਂਦਾ ਹੈ। Make loving devotion the crucible, and in this crucible forge the immortal vision, and in such holy mind shape the holy word. ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਇਹ ਗੁਰਮੁਖ ਆਚਰਣ ਬਣਾਉਣ ਦਾ ਕੰਮ ਕੇਵਲ ਉਹਨਾਂ ਦਾ ਹੈ ਜਿਨ੍ਹਾਂ ਉੱਪਰ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਪੈਂਦੀ ਹੈ। ਹੇ ਨਾਨਕ, ਜਿਨ੍ਹਾਂ ਭਲੇ ਲੋਕਾਂ ਨੇ ਇਸ ਤਰ੍ਹਾਂ ਦੀ ਟਕਸਾਲ ਵਿੱਚ ਪ੍ਰਭੂ ਦਾ ਸ਼ਬਦ ਘੜਿਆ ਹੈ, ਉਹ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਹੋ ਗਏ ਹਨ। Those who have been blessed achieve this fulfillment with God's grace. O Nanak, they are blessed by divine gracious glance. ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਹਵਾ, ਪਾਣੀ ਅਤੇ ਧਰਤੀ, ਇਹਨਾਂ ਤੱਤਾਂ ਤੋਂ ਅਸੀਂ ਬਣੇ ਹਾਂ। ਹਵਾ ਤੋਂ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਇਸ ਤਰ੍ਹਾਂ ਗੁਰੂ ਸਾਡੇ ਆਤਮਿਕ ਜੀਵਨ ਲਈ ਓਨਾ ਹੀ ਜ਼ਰੂਰੀ ਹੈ, ਜਿਵੇਂ ਹਵਾ ਬੜੀ ਜ਼ਰੂਰੀ ਅਤੇ ਮਹੱਤਵਪੂਰਨ ਹੈ। ਇਸੇ ਤਰ੍ਹਾਂ ਸਾਡੀ ਸ਼ਰਧਾਲੂ ਜ਼ਿੰਦਗੀ ਵਿੱਚ ਗੁਰੂ ਦਾ ਬੜਾ ਰੁਤਬਾ ਅਤੇ ਪ੍ਰਸਿੱਧੀ ਹੈ। ਜੀਵਨ ਵਾਸਤੇ ਪਾਣੀ ਬੜਾ ਲੋੜੀਂਦਾ ਹੈ। ਇਸ ਤੋਂ ਬਿਨਾਂ ਸਾਡਾ ਗੁਜ਼ਾਰਾ ਹੋਣਾ ਮੁਸ਼ਕਿਲ ਹੈ। ਪਾਣੀ ਸਾਡੇ ਪਿਤਾ ਸਮਾਨ ਹੈ, ਜੋ ਸਾਨੂੰ ਆਸਰਾ ਦਿੰਦਾ ਹੈ, ਸਾਡੀ ਰੱਖਿਆ ਕਰਦਾ ਹੈ ਅਤੇ ਸਾਡੀਆਂ ਲੋੜਾਂ ਪੂਰੀਆਂ ਕਰਦਾ ਹੈ। ਧਰਤੀ ਮਾਂ ਵਾਂਗੂ ਹੈ, ਸਾਨੂੰ ਬੇਹਿਸਾਬਾ ਪਿਆਰ ਦਿੰਦੀ ਹੈ ਤੇ ਸਾਡਾ ਕਿੰਨੀ ਚੰਗੀ ਤਰ੍ਹਾਂ ਪਿਆਰ ਪੂਰਵਕ ਧਿਆਨ ਰੱਖਦੀ ਹੈ। Air is the Guru, water the father, and earth the great mother. Air give breath of life like the Guru's word of assurance. As air is essential and important, so is the status and significance of the Guru for our devotional life. Water is very important for life. We cannot live without it. It is just like our Father who gives refuge, protection, and fulfills our necessities. The mother, like earth, gives peerless love and affection and looks after us so tenderly. ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਦਿਨ ਰਾਤ ਦੋਵੇਂ ਖਿਡਾਵਾ ਅਤੇ ਖਿਡਾਵੀ ਹਨ। ਇਹ ਸਾਰਾ ਸੰਸਾਰ ਖੇਡ ਰਿਹਾ ਹੈ, ਅਰਥਾਤ ਸਾਰੇ ਜੀਵ ਰਾਤ ਨੂੰ ਸੌਣ ਵਿੱਚ ਤੇ ਦਿਨੇ ਕਾਰ ਵਿਹਾਰ ਵਿੱਚ ਪਰਚੇ ਪਏ ਹਨ। ਦੁਨੀਆ ਇੱਕ ਪ੍ਰਕਾਰ ਦਾ ਖੇਡ ਦਾ ਮੈਦਾਨ ਹੀ ਹੈ। Days and nights are just two nurses, male and female, in whose lap the whole world performs their daily routine. The world is our playground. ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਧਰਮਰਾਜ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਜੀਵਾਂ ਦੇ ਚੰਗੇ ਮੰਦੇ ਕੰਮ ਵਿਚਾਰਦਾ ਹੈ। Good and bad actions are judged by the God of justice. ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਆਪੋ ਆਪਣੇ ਕਰਮਾਂ ਅਨੁਸਾਰ ਕਈ ਜੀਵ ਅਕਾਲ ਪੁਰਖ ਦੇ ਨੇੜੇ ਹੋ ਜਾਂਦੇ ਹਨ ਅਤੇ ਕਈ ਅਕਾਲ ਪੁਰਖ ਤੋਂ ਦੂਰ ਹੋ ਜਾਂਦੇ ਹਨ।
According to his discretion and judgment, some will be adjusted near him, while others far from him. ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨ੍ਹਾਂ ਮਨੁੱਖਾਂ ਨੇ ਵਾਹਿਗੁਰੂ ਜੀ ਦਾ ਨਾਮ ਜਪਿਆ ਹੈ, ਉਹਨਾਂ ਬੜੀ ਘਾਲ, ਕਮਾਈ ਤੇ ਮਿਹਨਤ ਕੀਤੀ ਹੈ। Those who meditated and contemplated on God would pass through all trials. Nanak ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਪੁਰਸ਼ ਵਿਅਕਤੀ ਅਕਾਲ ਪੁਰਖ ਦੇ ਦਰ ਤੇ ਆਪਣਾ ਮੁਖ ਉਜਲ ਕਰ ਗਏ ਹਨ। ਉਹਨਾਂ ਦੀ ਘਾਲ ਥਾਈਂ ਪਈ ਅਤੇ ਹੋਰ ਵੀ ਅਨੇਕਾਂ ਜੀਵ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਮਾਇਆ ਦੇ ਬੰਧਨਾਂ ਵਿੱਚੋਂ ਮੁਕਤ ਹੋ ਗਏ ਹਨ। ਐਸੇ ਪੁਰਸ਼ਾਂ ਦੇ ਮੁਖੜੇ ਖੁਸ਼ੀ ਅਤੇ ਪ੍ਰਸੰਨਤਾ ਵਿੱਚ ਖਿੜੇ ਹਨ, ਜੋ ਆਪਣੇ ਨਾਲ ਅਨੇਕਾਂ ਦੀ ਹੀ ਬੰਦ ਖਲਾਸੀ ਕਰਵਾ ਗਏ। ਭਾਵ ਇਹ ਦੁਨੀਆ ਇੱਕ ਰੰਗ ਤਮਾਸ਼ਾ ਹੈ। ਇਸ ਵਿੱਚ ਹਰ ਜੀਵ ਖਿਲਾੜੀ ਆਪੋ ਆਪਣੀ ਖੇਡ ਖੇਡ ਰਹੇ ਹਨ। ਹਰ ਇੱਕ ਵਿਅਕਤੀ ਦੀ ਖੇਡ ਦੀ ਪਰਖ ਬੜੇ ਧਿਆਨ ਨਾਲ ਕੀਤੀ ਜਾਂਦੀ ਹੈ। ਜੋ ਮਾਇਆ ਤੇ ਸਵਾਰਥ ਦੀ ਖੇਡ ਖੇਡਦੇ ਰਹੇ, ਉਹ ਪ੍ਰਭੂ ਤੋਂ ਦੂਰ ਹਟਦੇ ਗਏ। ਜਿਨ੍ਹਾਂ ਵਾਹਿਗੁਰੂ ਜਾਪ ਦੀ ਖੇਡ ਖੇਡੀ ਹੈ, ਉਹ ਆਪਣੀ ਮਿਹਨਤ ਸਫਲੀ ਕਰ ਗਏ ਅਤੇ ਹੋਰ ਅਨੇਕਾਂ ਜੀਵਾਂ ਨੂੰ ਇਸ ਸੱਚ ਦੇ ਰਾਹ ਤੇ ਪਾਉਂਦੇ ਹੋਏ ਆਪ ਵੀ ਵਾਹਿਗੁਰੂ ਦੀ ਹਜ਼ੂਰੀ ਵਿੱਚ ਸੁਰਖਰੂ ਅਤੇ ਸਫਲ ਹੋਏ। O Nanak, their faces are bright and brilliant, and many more who keep their company are liberated and emancipated along with them. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।